ਵੀਡੀਓ ਦੇਖ ਰਹੇ ਸਾਰੇ ਮਿੱਤਰ ਪਿਆਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਜੀ ਚੌਦਾਂ ਅਗਸਤ ਸਾਲ ਦੋ ਹਜ਼ਾਰ ਪੱਚੀ ਦੇ ਦਿਨ ਹੋ ਗਿਆ ਵੀਰਵਾਰ ਦਾ, ਤੇ ਆਪਾਂ ਪਿਛਲੇ ਇੱਕ ਦੋ ਦਿਨਾਂ ਤੋਂ ਇਸ ਸਥਾਨ ਤੇ ਰੁਕੇ ਹੋਏ ਹਾਂ। ਸਾਈਕਲ ਆਪਣੇ ਬਿਲਕੁਲ ਤਿਆਰ ਹੈ ਤੇ ਸੁੱਖ ਵੀ ਆਪਣਾ ਤਿਆਰ ਹੈ। ਤੇ ਸਕਰੀਨ ਤੇ ਤੁਸੀਂ ਬਾਬਾ ਜੀ ਦੇਖ ਰਹੇ ਹੋ, ਬਾਬਾ ਜੀ ਸਰਤਾਜ ਸਿੰਘ ਜੀ, ਫਤਿਹ ਜੀ।
ਖਾਲਸਾ, Waheguru Ji ਕੀ ਫਤਿਹ।
ਬਾਬਾ ਜੀ ਦਾ ਦਿਲੋਂ ਧੰਨਵਾਦ ਵੀ ਜਿੱਥੇ ਵੀ ਆਪਾਂ ਜਾਂਦੇ ਆ ਕੁਛ ਆਪਾਂ ਨੂੰ ਰੱਬੀ ਰੂਹਾਂ ਇਦਾਂ ਦੇ ਮਿਲ ਜਾਂਦੀਆਂ ਜਿਨ੍ਹਾਂ ਕਰਕੇ ਆਪਣਾ ਜੋ ਸਫ਼ਰ ਹੈ ਉਹ ਥੋੜ੍ਹਾ ਸੁਖਾਲਾ ਹੋ ਜਾਂਦਾ।
ਧੰਨਵਾਦ।
ਤੇ ਉਹਨਾਂ ਵਿੱਚੋਂ ਬਾਬਾ ਜੀ ਨੇ ਤੇ ਰਾਤੀ ਵੀ ਆਪਣੇ ਕੋਲੇ ਬੈਠੇ ਰਹੇ, ਤੇ ਹੁਣ ਆਪਾਂ ਨੇ ਕਮਰਾ ਵਗੈਰਾ ਛੱਡਣਾ ਸੀਗਾ ਤਾਂ ਉਹ ਸਾਹਮਣੇ ਲੋਕ ਲੱਗਿਆ ਵਾ ਸੀਗਾ। ਤੇ ਗੁਰੂ ਮਹਾਰਾਜ ਦੀ ਕਿਰਪਾ ਹੈ, ਬਾਬਾ ਜੀ ਦੇ ਜਾਣਕਾਰ ਆ ਸਾਰੇ, ਵੀ ਸਾਨੂੰ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਈ।
ਦੋ ਦਿਨ ਤੁਸੀਂ ਤੁਸੀਂ ਜਦੋਂ ਤੁਸੀਂ ਜਦੋਂ ਵੀਰ ਜੀ ਦੇਖੋ ਉਧਮਪੁਰ ਰਾਮਬਨ, ਕੋਸ਼ਿਸ਼ ਮੇਰੀ ਇਹ ਹੈ ਕਿ ਸ਼੍ਰੀਨਗਰ ਤੱਕ ਤੁਹਾਨੂੰ ਕੋਈ ਦਿੱਕਤ ਨਹੀਂ ਆਉਣ ਦੇਵਾਂਗੇ।
ਤੇ ਆਉਣ ਵਾਲੇ ਆਉਣ ਵਾਲੇ ਹਾਂਜੀ ਠੀਕ ਹੈ ਜੀ,
ਸਿੰਘ ਬੈਠੇ ਹੋਏ ਨੇ ਤੇ ਸ਼੍ਰੀਨਗਰ ਤੱਕ ਵੀ ਦੇਖ ਲਾਂਗੇ ਜੇ ਕੋਈ ਨਾ ਕੋਈ ਸਿੰਘ ਲੱਭ ਗਿਆ ਤੇ ਅਸੀਂ ਪ੍ਰਬੰਧ।
ਕਿਆ ਬਾਤ, ਠੀਕ ਹੈ ਜੀ। ਤੇ ਰਸਤੇ ਵਿੱਚ ਜੋ ਖਾਣ ਪੀਣ ਦਾ ਪ੍ਰਬੰਧ ਹੈ ਉਹ ਬਾਬਾ ਜੀ ਨੇ ਪਹਿਲੇ ਹੀ ਕਰਤੇ ਆ। ਤੇ ਅਸੀਂ ਥੋੜ੍ਹਾ ਮੌਸਮ ਦੇਖ ਕੇ ਚੱਲਾਂਗੇ ਕਿ ਮੌਸਮ ਖਰਾਬ ਹੈ, ਤੇ ਬਾਬਾ ਜੀ ਨੇ ਪੈਕਿੰਗ ਪਹਿਲੇ ਕਰ ਲਈ, ਠੀਕ ਹੈ ਨਾ।
ਧੰਨਵਾਦ।
ਤੇ ਗੁਰੂ ਮਹਾਰਾਜ ਕਿਰਪਾ ਕਰੇ ਅੱਗੇ ਵਾਲੀ ਯਾਤਰਾ ਆਪਣੀ ਸਫਲ ਹੋ ਗਈ। ਤੇ ਬਾਬਾ ਜੀ ਦਿਲੋਂ ਧੰਨਵਾਦ ਤੁਹਾਡਾ ਜੀ।
Waheguru Ji ਕਾ ਖਾਲਸਾ, ਵਾਹਿਗੁਰੂ।
ਖਾਲਸਾ Waheguru Ji ਕੀ ਫਤਿਹ ਜੀ। ਸਫ਼ਰ ਸ਼ੁਰੂ ਕਰਦੇ ਸਾਰ ਹੀ ਇੰਦਰ ਦੇਵਤਾ ਜੀ ਪ੍ਰਸੰਨ ਹੋ ਗਏ ਅੱਜ। ਤੇ ਅੱਜ ਆਪਾਂ ਨੂੰ ਸਫ਼ਰ ਦਾ ਪਹਿਲਾ ਮੀਂਹ ਮਿਲ ਰਿਹਾ ਸਟਾਰਟਿੰਗ ਵਾਲਾ, ਨਹੀਂ ਆਪਾਂ ਨੇ ਬੱਦਲਵਾਈ ਦੇਖੀ ਹੈ। ਤੇ ਬੈਗ ਆਪਾਂ ਨੇ ਹਲੇ ਤੱਕ ਕਵਰ ਨਹੀਂ ਕਰੇ ਤੇ ਥੋੜਾ ਥੋੜਾ ਗਿੱਲਾ ਹੋਣ ਲੱਗ ਗਿਆ ਸਮਾਨ। ਤੇ ਆਪਾਂ ਨੇ ਸੋਚਿਆ ਵੀ ਕਾਹਲੀ ਕੋਈ ਨਹੀਂ ਹੈ, ਕਿਉਂਕਿ ਅੱਜ ਦਾ ਸਫ਼ਰ ਹੈ, ਸਫ਼ਰ ਕੋਈ ਬਹੁਤਾ ਜ਼ਿਆਦਾ ਨਹੀਂ, ਉਹ ਸੌ ਕੁ ਕਿਲੋਮੀਟਰ ਦਾ ਹੋਏਗਾ, ਇੱਕ ਸੌ ਦਸ ਕਿਲੋਮੀਟਰ ਦਾ ਹੋਏਗਾ, ਇਸ ਤੋਂ ਜ਼ਿਆਦਾ ਨਹੀਂ। ਤੇ ਜਦੋਂ ਥੋੜੀ ਬਾਰਿਸ਼ ਹੋਰ ਘਟ ਜਾਏਗੀ ਤੇ ਉਸ ਤੋਂ ਬਾਅਦ ਆਪਾਂ ਫਿਰ ਸਫ਼ਰ ਸਟਾਰਟ ਕਰ ਲਾਂਗੇ। ਮੀਂਹ ਰੁਕ ਜਾਏਗਾ ਕਿ ਨਹੀਂ ਰੁਕੇਗਾ?
ਇੰਦਰ ਦੇਵਤਾ ਕਹਿੰਦਾ ਤੁਸੀਂ ਕੱਲ੍ਹ ਤਾਂ ਬਚ ਗਏ, ਅੱਜ ਤੁਹਾਨੂੰ ਥੋੜਾ ਪਰਖ ਰਿਹਾ ਕਹਿੰਦਾ ਮੈਂ ਹੁਣ ਆਪਣਾ ਜ਼ੋਰ ਪਰਖਣਾ ਹਵਾ ਤੇ ਪਾਣੀ ਦੇ ਨਾਲ, ਪਰ ਐਂ ਕਿੱਥੇ ਦੱਸਦੇ ਆ।
ਇਹ ਪੈਂਟਾਂ ਦਾ ਇਹ ਫਾਇਦਾ ਹੁੰਦਾ,
ਇੰਦਰ ਦੇਵਤਾ ਭੁੱਲ ਰਹੇ ਵੀ ਮੇਰੇ ਪਿੰਡ ਦਾ ਨਾਂ ਵੀ ਇੰਦਰ ਗਾੜੀ ਆ, ਸਾਡੇ ਪਿੰਡ ਦੇ ਨਾਲ ਇੰਦਰ ਲੱਗਦਾ ਪਹਿਲਾਂ।
ਮੈਂ ਕਿਹਾ ਇਹ ਪੈਂਟਾਂ ਦਾ ਇਹ ਫਾਇਦਾ ਏ ਵੀ ਤੁਸੀਂ ਜਦੋਂ ਮੀਂਹ ਆ ਗਿਆ ਟਰੈਵਲ ਕਰਨਾ ਹੈ ਉਦੋਂ ਲੱਤਾਂ ਲਾ ਦਿਓ, ਗੁਰਦੁਆਰਾ ਸਾਹਿਬ ਜਾਣਾ ਤਾਂ ਲੱਤਾਂ ਪਾ ਲਓ।
ਪਾ ਲਓ ਕਦੇ ਲੱਤਾਂ ਪਾ ਲਓ ਤੇ ਕਦੋਂ ਲਾ ਦੋ।
ਗੁਰਦੁਆਰਾ ਸਾਹਿਬ ਤੋਂ ਸਫ਼ਰ ਸ਼ੁਰੂ ਕਰਿਆ ਦਾ, ਪਰ ਰਸਤੇ ਵਿੱਚ ਮੀਂਹ ਨੇ ਫੇਰ ਘੇਰ ਲਏ ਤੇ ਸਮਾਨ ਆਪਾਂ ਨੇ ਪੈਕ ਨਹੀਂ ਕਰਿਆ ਹਲੇ। ਮਹਾਰਾਜ ਜੇ ਇੱਥੇ ਖੜੇ ਰਹੇ, ਮੀਂਹ ਤੇਜ਼ ਹੋ ਗਿਆ ਨਾ, ਇਹ ਸਾਰੇ ਭੇਜਣੇ ਤੇ ਜਾਨ ਸੀ ਭਲਾਈ ਆ ਜਾਓ।
ਕਰੀਏ ਵੀ ਹੱਲ ਫਿਰ ਇਹਦਾ।
ਉਹ ਅੱਗੇ ਸਾਹਮਣੇ ਸ਼ੈੱਡ ਦਿਖ ਰਿਹਾ ਮੈਨੂੰ, ਉੱਥੇ ਖੜਦੇ ਜਾ ਕੇ।
ਚੱਲੀਏ ਫਿਰ।
ਆਪਾਂ ਨੂੰ ਖੜਿਆਂ ਨੂੰ ਤਕਰੀਬਨ ਇੱਥੇ ਦਸ ਪੰਦਰਾਂ ਮਿੰਟ ਹੋ ਗਏ ਤੇ ਮੀਂਹ ਹਟਣ ਦਾ ਨਾਮ ਨਹੀਂ ਲੈ ਰਿਹਾ। ਤੇ ਇੱਧਰ ਚੋਬਰਾਂ ਨੇ ਬਦਾਮਾਂ ਤੇ ਛੋਲਿਆਂ ਦੀ ਨੇਰੀ ਪੇਲੀ ਹੋਈ ਹੈ।
ਆਪਾਂ ਬਦਾਮੋ ਬਦਾਮ ਹੋਇਆ ਪਿਆ।
ਹਾਂ, ਵੀ ਜਿਹੜੇ ਨਾਲ ਆਪਾਂ ਨੇ ਪੰਜ ਕਿਲੋਮੀਟਰ ਸਫ਼ਰ ਕੱਢਣਾ ਤਾਂ ਤੇ ਉਹ ਹੁਣ ਇੱਥੇ ਨਿਕਲੇਗਾ। ਕਿੰਨਾ ਕੁ ਟਾਈਮ ਲੱਗੇਗਾ ਇੱਥੇ, ਆਈਡੀਆ ਕੁਛ?
ਇੰਦਰ ਦੇਵਤਾ ਪ੍ਰਸੰਨ ਹੋ ਰਿਹਾ ਆਪਣੇ ਤੋਂ ਆਪਣਾ ਸਫ਼ਰ ਦੇਖ ਕੇ।
ਹੂੰ
ਕਹਿੰਦੇ ਮੈਨੂੰ ਥੋੜਾ ਜਿਹਾ ਰੋ ਲੈਣ ਦਿਓ ਤੁਸੀਂ ਤੁਹਾਡਾ ਸਫ਼ਰ ਦੇਖ ਕੇ, ਉਹ ਰੋ ਰਹੇ ਨੇ ਹੁਣ ਖੁਸ਼ੀ ਦੇ ਵਿੱਚ।
ਬਹੁਤੇ ਪ੍ਰਸੰਨ ਆ। ਸਾਈਕਲ ਆਪਣੇ ਇੱਧਰ ਖੜੇ ਆ ਤੇ ਆਪਾਂ ਦੇਖਦੇ ਕਦੋਂ ਕੋ ਬਾਰਿਸ਼ ਛੱਡਦੀ ਤੇ ਕਦੋਂ ਕੋ ਆਪਾਂ ਸਫ਼ਰ ਸ਼ੁਰੂ ਕਰੀਏ। ਬਰਸਾਤੀ ਆਪਾਂ ਨੇ ਤਾਂ ਨਹੀਂ ਬਾਈ, ਮੌਸਮ ਗਰਮੀ ਵਾਲਾ, ਪਸੀਨਾ ਆ ਜਾਂਦਾ, ਫਿਰ ਸਾਈਕਲਿੰਗ ਦਾ ਆਨੰਦ ਨਹੀਂ ਆਉਂਦਾ। ਇਸੇ ਕਰਕੇ ਆਪਾਂ ਰੁਕੇ ਹੋਏ ਆ, ਥੋੜਾ ਮੀਂਹ ਹਟੇ ਫਿਰ ਆਪਾਂ ਸਫ਼ਰ ਸ਼ੁਰੂ ਕਰੀਏ। ਸਮਾਂ ਹੋਣ ਵਾਲਾ ਨੌ ਵਜੇ ਦਾ ਤੇ ਮੀਂਹ ਨੇ ਆਪਣੀ ਸਪੀਡ ਵਧਾ ਲਈ ਵੀ ਹੁਣ ਇਹ ਪੂਰੇ ਜ਼ੋਰਾਂ ਤੇ ਆ। ਤੇ ਆਪਾਂ ਨੂੰ ਇੱਥੇ ਖੜਿਆਂ ਨੂੰ ਤਕਰੀਬਨ ਇੱਕ ਘੰਟਾ ਹੋਣ ਵਾਲਾ ਹੈ। ਇੱਕ ਡੇਢ ਘੰਟਾ ਆਪਾਂ ਵੇਟ ਕਰੀ ਗਏ ਵੀ ਮੀਂਹ ਰੁਕੂਗਾ, ਉਹ ਰੁਕ ਜਾਂਦਾ, ਦੁਬਾਰੇ ਫੇਰ ਸ਼ੁਰੂ ਹੋ ਜਾਂਦਾ ਤਾ। ਹਲੇ ਵੀ ਪੂਰੀ ਤਰ੍ਹਾਂ ਨਾਲ ਮੀਂਹ ਖਤਮ ਨਹੀਂ ਹੋਇਆ, ਚੱਲ ਰਿਹਾ ਜੀ ਇਹ ਆਪਣੀ ਚਾਲ। ਇੰਦਰ ਦੇਵਤਾ ਪ੍ਰਸੰਨ ਹੈ ਤੇ ਮੁੰਡੇ ਹੁਣ ਢੀਠ ਜਿਹੇ ਹੋ ਕੇ ਨਿਕਲ ਗਏ।
ਇੰਦਰ ਦੇਵਤਾ ਭਲਾ ਕਿਉਂ ਪ੍ਰਸੰਨ ਪਤਾ? ਕਿਉਂਕਿ ਮੇਰਾ ਪਿੰਡ ਇੰਦਰਗੜ੍ਹ ਤੇ ਇੰਦਰ ਇੰਦਰ ਸਾਰੇ ਰਲ ਗਏ ਦੋਨੇ।
ਫਿਰ ਤੇਰਾ ਸਾਥ ਛੱਡ ਦਵਾਂ ਮੈਂ, ਇਹ ਹਿਸਾਬ ਨਾਲ ਤਾਂ ਨਹੀਂ ਯਾਤਰਾ ਹੁੰਦੀ ਫਿਰ। ਚਲੋ ਫਿਰ ਤੁਸੀਂ ਅੱਗੇ। ਤੇ ਆਪਾਂ ਸਲਿੱਪ ਰੋਡ ਤੇ ਇਸੇ ਕਰਕੇ ਜਾ ਰਹੇ ਵੀ ਜੇ ਆਪਾਂ ਦੂਸਰੇ ਰੋਡ ਤੇ ਚਲੇ ਜਾਂਦੇ ਮੇਨ ਰੋਡ ਤੇ, ਜੇ ਮੀਂਹ ਕਣੀ ਆ ਗਈ ਰੁਕ ਨਹੀਂ ਹੋਣਾ। ਆਪਾਂ ਤਾਂਹੀਓ ਸਲਿੱਪ ਰੋਡ ਤੇ ਜਾ ਰਹੇ। ਜਿਹੜਾ ਮੋੜ ਆਪਾਂ ਕੱਲ ਮੁੜੇ ਤੇ ਪਠਾਨਕੋਟ ਤੋਂ, ਆਪਾਂ ਉਸੇ ਮੋੜ ਤੇ ਜਾਵਾਂਗੇ। ਇੱਥੋਂ ਉਹ ਸਾਢੇ ਕੁ ਤਿੰਨ ਕਿਲੋਮੀਟਰ ਹੈ ਤੇ ਸਿੱਧਾ ਜੰਮੂ ਜਾਏਗਾ ਰਸਤਾ ਸਾਂਬਾ ਹੁੰਦੇ ਹੋਏ। ਤੇ ਇੱਥੋਂ ਇੱਕ ਜਗ੍ਹਾ ਆਉਂਦੀ ਹੈ ਕਿ ਸੁਜਾਨਪੁਰ, ਜਿਹੜੇ ਬਾਬਾ ਜੀ ਆਪਾਂ ਨੂੰ ਮਿਲੇ ਤੇ ਉਹਨਾਂ ਨੇ ਪ੍ਰਸ਼ਾਦਾ ਤਿਆਰ ਕਰਵਾਇਆ ਵਾ। ਆਪਾਂ ਚਾਹ ਪਾਣੀ ਪੀ ਕੇ ਚੱਲਾਂਗੇ। ਦੇਖ ਤਾਂ ਇਸ ਟਾਈਮ ਇਹ ਜਮਾਂ ਜੰਨਤ ਦੇ ਵਿੱਚ ਹੈ। ਆਏ ਜੀ ਨਾ ਦਿਲ ਤੇ ਸੇਵਾ ਕਰਨੀ ਸੁੱਖਿਆ। ਦੇਖ ਲੈ ਫਿਰ ਪਾਣੀ ਲੱਗਿਆ ਹੋਇਆ ਕੱਢਣ ਉਹ। ਹਾਂ,
ਇਹਨਾਂ ਨੂੰ ਕੋਈ ਮਦਦ।
ਤਿੰਨ ਕੁ ਕਿਲੋਮੀਟਰ ਦਾ ਸਫ਼ਰ ਕੱਢਿਆ ਤਾਂ ਮੀਂਹ ਦੁਬਾਰੇ ਸ਼ੁਰੂ ਹੋ ਗਿਆ ਤੇ ਆਪਾਂ ਨੂੰ ਬੈਗ ਪੈਕ ਕਰਨੇ ਪੈ ਗਏ। ਇੱਧਰ ਵੀ ਬੈਗ ਪੈਕ ਹੈ ਤੇ ਫੇਰ ਰੁਕਣਾ ਪੈ ਗਿਆ ਕਿਉਂਕਿ ਮੀਂਹ ਵੱਧ ਜਾਂਦਾ ਘਟ ਜਾਂਦਾ। ਮੈਨੂੰ ਲੱਗਦਾ ਵੀ ਅੱਜ ਜ਼ਿਆਦਾ ਨਹੀਂ ਤਾਂ ਦਸ ਕੁ ਕਿਲੋਮੀਟਰ ਦਾ ਹੀ ਸਫ਼ਰ ਨਿਕਲੇਗਾ। ਅੱਗੇ ਸੁਜਾਨਪੁਰ ਹੈ, ਸੁਜਾਨਪੁਰ ਦੇ ਵਿੱਚ ਰੁਕਾਂਗੇ। ਅਗਰ ਰਹਿਣ ਦਾ ਪ੍ਰਬੰਧ ਹੋ ਗਿਆ ਤਾਂ ਉੱਥੇ ਹੀ ਰੁਕ ਜਾਂਗੇ, ਕਿਉਂਕਿ ਮੀਂਹ ਦੇ ਵਿੱਚ ਖੱਜਲ ਖਵਾਰੀ ਆ, ਬੰਦਾ ਕੁਝ ਕਰ ਵੀ ਨਹੀਂ ਸਕਦਾ।
ਤੇ ਆਪਾਂ ਪਹੁੰਚ ਗਏ ਆ ਸੁਜਾਨਪੁਰ। ਤੇ ਸੁਜਾਨਪੁਰ ਪਹੁੰਚ ਕੇ ਬਾਬਾ ਜੀ ਨੇ ਕਿਹਾ ਤੇ ਇੱਕ ਵਾਰੀ ਫੋਨ ਕਰ ਦਿਓ। ਇਹਦਾ ਮਤਲਬ ਆਪਾਂ ਦਸ ਕਿਲੋਮੀਟਰ ਸਫ਼ਰ ਕੱਢ ਆਏ ਤੇ ਹੁਣ ਫੋਨ ਕਰਦੇ ਆ, ਸੱਦਦੇ ਆ ਤੇ ਫਿਰ ਦੇਖਦੇ ਵੀ ਕਿਆ ਗੱਲਬਾਤ ਹੈ। ਵੀ ਅੱਜ ਸਾਈਕਲਿੰਗ ਦਾ ਆਨੰਦ ਨਹੀਂ ਆ ਰਿਹਾ। ਉਹਦਾ ਕਾਰਨ ਇਹ ਹੈ ਵੀ ਅਗਰ ਰੇਨਕੋਟ ਪਾ ਲਿਆ ਤਾਂ ਗਰਮੀ ਬਹੁਤ ਹੈ, ਉਹ ਫਿਰ ਆਨੰਦ ਨਹੀਂ ਆਉਂਦਾ ਹੈ। ਤੇ ਆਏ ਫਿਰ ਸਲਾਬੇ ਜਿਹੇ ਹੋਈ ਚੱਲੀ ਜਾਂਦੇ, ਅੱਗੇ ਪੈਟਰੋਲ ਪੰਪ ਦੇਖਦੇ ਕੋਈ, ਉੱਥੇ ਖੜ ਕੇ ਫੋਨ ਕਰਦੇ। ਆ ਜਾ ਵੀ ਅੱਜ ਤਾਂ ਨਹੀਂ ਪਹੁੰਚਦੇ,
ਤੇਰੇ ਤਾਂ ਪਹੁੰਚਾਂਗੇ,
ਅੱਜ ਨਹੀਂ ਪਹੁੰਚਦੇ ਤਾਂ ਮੀਂਹ ਉਲਝਾ ਰਿਹਾ।
ਮੀਂਹ ਨੇ ਬਾਹਲਾ ਵਾਲਾ।
ਹਾਂ, ਕਠੂਆ ਰਹਿ ਗਿਆ ਨੌ ਕਿਲੋਮੀਟਰ ਤੇ ਸ਼੍ਰੀਨਗਰ ਰਹਿ ਗਿਆ ਤਿੰਨ ਸੌ ਸੈਂਤੀ ਕਿਲੋਮੀਟਰ। ਆਪਾਂ ਨੂੰ ਇੱਥੇ ਤੱਕ ਪਹੁੰਚਦੇ ਪਹੁੰਚਦੇ ਚਾਰ ਪੰਜ ਦਿਨ ਲੱਗ ਜਾਣਗੇ। ਅੱਜ ਪਹਿਲਾਂ ਕਠੂਆ ਕ੍ਰਾਸ ਕਰੀਏ। ਤੇ ਜਿਹੜਾ ਕੁਝ ਆਪਾਂ ਘਰ ਤੋਂ ਸੋਚ ਕੇ ਚੱਲੇ ਤੇ ਇਸ ਇਲਾਕੇ ਦੀ ਖੂਬਸੂਰਤੀ ਬਾਰੇ, ਤੇ ਉਹ ਸਫ਼ਰ ਆਪਣਾ ਮੈਨੂੰ ਲੱਗਦਾ ਇੱਥੋਂ ਸ਼ੁਰੂ ਹੋ ਗਿਆ। ਪੰਜਾਬ ਦਾ ਬਾਰਡਰ ਵੀ ਖਤਮ ਹੋਣ ਵਾਲਾ ਤੇ ਜੰਮੂ ਸ਼ੁਰੂ ਹੋਣੇ ਵਾਲਾ। ਤੇ ਸਾਹਮਣੇ ਦਾ ਵਿਊ ਕਿੱਦਾਂ ਦਾ ਏ ਚੈੱਕ ਕਰੋ ਜੀ। ਫਿਰ ਪਹਾੜੀਆਂ ਸਟਾਰਟ ਹੈ ਤੇ ਕਾਲੀ ਘਟਾ ਪੂਰੀ ਹੋਈ ਵੀ ਹੈ। ਮੀਂਹ ਲੱਗਦਾ ਵੀ ਸਾਰਾ ਦਿਨ ਪਏਗਾ। ਤੇ ਇਹ ਜੋ ਰੋਡ ਹੈ ਪਠਾਨਕੋਟ ਜੰਮੂ ਹਾਈਵੇ, ਇਹ ਟਰੱਕਾਂ ਦੇ ਨਾਲ ਸਵੇਰ ਸ਼ਾਮ ਭਰਿਆ ਰਹਿੰਦਾ ਹੈ। ਵੀ ਇੱਥੇ ਤੁਹਾਨੂੰ ਟਰੱਕ ਦੇਖਣ ਨੂੰ ਬਹੁਤ ਮਿਲ ਜਾਣਗੇ। ਤਕਰੀਬਨ ਹਰ ਇੱਕ ਸਟੇਟ ਦਾ ਟਰੱਕ ਅਸੀਂ ਇਸ ਰੋਡ ਤੇ ਦੇਖ ਚੁੱਕੇ। ਤੇ ਆਪਾਂ ਇਸ ਟਾਈਮ ਕਠੂਆ ਤੋਂ ਲੱਗ ਗਈ ਹੈ ਤੇ ਇੱਥੋਂ ਪੁਲਿਸ ਚੌਂਕੀਆਂ ਸਟਾਰਟ ਹੋ ਗਈਆਂ। ਕਿਆ ਬਾਤ ਹੈ, ਸਾਹਮਣੇ ਨਜ਼ਾਰਾ ਬੰਨਿਆ ਹੋਇਆ ਪੂਰਾ ਕਲਾਕਾਰੀ ਵਾਲਾ। ਸਾਹਮਣੇ ਲੱਗੇ ਬੋਰਡ ਨੂੰ ਦੇਖ ਕੇ ਬੜੀ ਖੁਸ਼ੀ ਹੋ ਰਹੀ ਹੈ। ਆਪਾਂ ਇੱਕ ਨਵੀਂ ਸਟੇਟ ਦੇ ਵਿੱਚ ਐਂਟਰ ਹੋ ਗਏ ਤੇ ਸਾਹਮਣੇ ਕਠੂਆ ਚੌਂਕੀ ਹੈ ਤੇ ਕਠੂਆ ਸ਼ਹਿਰ ਸਿਟੀ ਅੱਗੇ ਹੋਏਗਾ। ਆਪਾਂ ਚੱਲਦੇ ਹਾਂ ਜੀ। ਤੇ ਸਾਹਮਣੇ ਮਹਾਰਾਜਾ ਗੁਲਾਬ ਸਿੰਘ ਤੇ ਉਹਨਾਂ ਦਾ ਸਟੈਚੂ ਲੱਗਿਆ ਹੋਇਆ। ਇੱਕ ਨਵੀਂ ਸਟੇਟ ਐਂਟਰ ਹੁੰਦੇ ਸਾਰ ਹੀ ਆਪਾਂ ਨੂੰ ਨਿਸ਼ਾਨ ਸਾਹਿਬ ਦੇ ਦਰਸ਼ਨ ਹੋ ਗਏ ਜੀ। ਗੁਰਦੁਆਰਾ ਸਾਹਿਬ ਤੇ ਸਿੰਘ ਸਭਾ ਦਾ ਗੁਰਦੁਆਰਾ ਸਾਹਿਬ ਲੱਗ ਰਿਹਾ ਮੈਨੂੰ। Waheguru ਇੱਧਰ ਮਾਰਕੀਟ ਬਣੀ ਹੋਈ ਹੈ ਪੂਰੀ ਤੇ ਸਿਮ ਦੀਆਂ ਦੁਕਾਨਾਂ ਬਹੁਤ ਹੈ। ਆਪਣੇ ਕੋਲੇ ਪੋਸਟਪੇਡ ਸਿਮ ਹੈ ਤਾਂ ਆਪਣਾ ਸਰ ਜਾਏਗਾ, ਬਾਕੀ ਲੋੜ ਪਈ ਲੈ ਲਾਂਗੇ। ਆਪਾਂ ਨੇ ਹੁਣੇ ਲਖਨਪੁਰ ਕ੍ਰਾਸ ਕਰ ਲਿਆ ਤੇ ਲਖਨਪੁਰ ਕ੍ਰਾਸ ਕਰਦੇ ਸਾਰ ਹੀ ਪੰਜਾਬ ਤੇ ਅਦਰ ਸਟੇਟਾਂ ਦੀ ਜੋ ਸਿਮ ਹੈ ਉਹ ਇੱਥੇ ਆ ਕੇ ਬੰਦ ਹੋ ਜਾਂਦੀ ਹੈ। ਇੱਥੇ ਸਿਮ ਨਵੀਂ ਲੈਣੀ ਪੈਂਦੀ ਹੈ, ਕੋਈ ਬਹੁਤੀ ਮਹਿੰਗੀ ਨਹੀਂ ਹੈ, ਦਸ ਕੁ ਦਾ ਰਿਚਾਰਜ ਹੋ ਜਾਂਦਾ, ਦਸ ਕੁ ਦੀ ਸਿਮ ਹੈ, ਪਿੱਛੇ ਪਤਾ ਕਰਿਆ ਤਾਂ। ਬਾਕੀ ਰੇਟ ਬੰਦੇ ਨੂੰ ਦੇਖ ਕੇ ਉਹ ਉੱਪਰ ਥੱਲੇ ਕਰਦੇ ਰਹਿੰਦੇ ਨੇ ਤੇ ਸਾਨੂੰ ਸਾਈਕਲਾਂ ਪਰ ਦੇਖ ਕੇ ਬੰਦਾ ਪਹਿਲਾਂ ਤਰਸ ਜਿਹਾ ਖਾ ਲੈਂਦਾ, ਫਿਰ ਇਹ ਸਾਈਕਲ ਤੇ ਫਿਰਦੇ ਆ। ਇਹ ਪਲੱਸ ਪੁਆਇੰਟ ਹੈ ਵੀ ਸਾਨੂੰ ਕੋਈ ਖਾਣੇ 'ਚ ਦਿੱਕਤ ਨਹੀਂ ਆਉਂਦੀ, ਕੋਈ ਰਹਿਣੇ ਸਹਿਣੇ 'ਚ ਦਿੱਕਤ ਨਹੀਂ ਆਉਂਦੀ ਤੇ ਆਪਾਂ ਨੂੰ ਮਾਣ ਤਾਣ ਆਪਣੇ ਸਾਈਕਲ ਕਰਕੇ ਵਧੀਆ ਮਿਲਦਾ ਹੈ। ਤੇ ਜਦੋਂ ਕੋਈ ਰੇਟ ਪੁੱਛਦਾ ਆਪਾਂ ਫਿਰ ਦੱਸ ਦਈਦਾ ਵੀ ਜੀ ਤਿੰਨ ਕੁ ਹਜ਼ਾਰ ਦਾ ਹੈ ਤੇ ਜਿਹੜਾ ਸਮਾਨ ਹੈ ਉਹ ਆਪਣੇ ਦੋਸਤ ਦਾ ਏ, ਆਪਾਂ ਉਹ ਤੋਂ ਮੰਗ ਕੇ ਲੈ ਕੇ ਆਏ ਹੋਏ ਆ ਤੇ ਸਾਈਕਲ ਵੀ ਉਹਦਾ ਹੀ ਹੈ, ਹਾਲੇ ਇਹਦੇ ਪੈਸੇ ਦੇਣੇ ਆ। ਤਾਂ ਇਦਾਂ ਦੀਆਂ ਕਹਾਣੀਆਂ ਬਣਾਉਣੀਆਂ ਪੈਂਦੀਆਂ। ਤੇ ਅੱਗੇ ਆਪਾਂ ਨੂੰ ਟਰੱਕ ਹੀ ਟਰੱਕ ਦੇਖਣ ਨੂੰ ਮਿਲਣਗੇ। ਲਿਆ ਵੀ ਭਰਦੇ। ਇੱਥੋਂ ਜੰਮੂ ਰਹਿ ਗਿਆ ਪਚਾਸੀ ਕਿਲੋਮੀਟਰ ਤੇ ਬਿਨਾਂ ਰੁਕੇ ਸਾਈਕਲ ਖਿੱਚਣਾ ਪੈਣਾ। ਸਮਾਂ ਹੋ ਰਿਹਾ ਡੇਢ ਵਜੇ ਦਾ ਤੇ ਬ੍ਰੇਕ ਘੱਟ ਲੈਣੇ ਪੈਣੇ ਤਾਂ ਆਪਾਂ ਛੇ ਸੱਤ ਵਜੇ ਤੱਕ ਪਹੁੰਚਾਂਗੇ, ਨਹੀਂ ਫਿਰ ਆਪਾਂ ਨੂੰ ਸਾਂਬਾ ਰੁਕਣਾ ਪੈਣਾ। ਸਾਂਬਾ ਇੱਥੋਂ ਪੰਜਾਹ ਕਿਲੋਮੀਟਰ ਹੈ, ਪੰਤਾਲੀ ਰਹਿ ਗਿਆ ਹੁਣ ਤਾਂ। ਲਿਆ ਵੀ ਮੁੰਡਿਆ। ਤੇ ਸਾਹਮਣੇ ਆਪਾਂ ਨੂੰ ਦੋ ਲੰਗਰ ਮਿਲ ਗਏ ਤੇ ਆਪਾਂ ਨੇ ਮੁੰਡਾ ਭੇਜਿਆ ਵੀ ਕੁਛ ਮਿੱਠਾ ਹੋਵੇ ਤਾਂ ਮਿੱਠਾ ਖਾ ਕੇ ਚੱਲਦੇ। ਨਹੀਂ ਇੱਥੇ ਕੜੀ ਚੌਲ ਹੈ, ਰਾਜਮਾ ਚੌਲ ਹੈ ਤੇ ਹਾਈਵੇ ਬਹੁਤ ਚੌੜਾ ਇਹ। ਮੈਨੂੰ ਸੁੱਖ ਨਹੀਂ ਦਿਖ ਰਿਹਾ ਕਿੱਧਰ ਲੰਘ ਗਿਆ, ਖਾਲੀ ਹੱਥੇ ਆ ਰਿਹਾ, ਮੈਨੂੰ ਲੱਗਦਾ ਨਹੀਂ ਵੀ ਮਿੱਠਾ ਹੋਊਗਾ। ਹਾਂਜੀ
ਮਿੱਠੇ ਚੌਲ।
ਮਿੱਠੇ ਚੌਲ, ਤੇ ਮਿੱਠੇ ਚੌਲ ਪਵਾ ਲਿਆ,
ਹਾਂ, ਦੂਜੀਆਂ ਪਲੇਟਾਂ ਹੀ ਆਈਆਂ ਉੱਥੇ ਲਾਈਏ ਵੱਡੇ ਵਾਲੇ ਉੱਥੇ ਚੱਲਦੇ, ਮੈਂ ਕਹਿੰਦਾ
ਆਇਓ ਆਇਓ ਚੱਕ ਲਿਆ। ਚੱਲ ਮਿੱਠੇ ਚੌਲ ਖਾ ਕੇ ਚੱਲਦੇ, ਚੱਲ ਫਿਰ। ਇਹ ਹੈ ਜੀ ਜੇ ਐਂਡ ਕੇ ਦਾ ਲੰਗਰ, ਸਾਹਮਣੇ ਵਿਆਹ ਵਾਲਾ ਮਾਹੌਲ ਕਰਿਆ ਹੋਇਆ ਪੂਰਾ ਤੇ ਆਪਣੇ ਵਾਲਾ ਗਿਆ ਮਿੱਠੇ ਚੌਲ ਪਾਉਣ। ਆ ਜਾ ਆ ਜਾ, ਕਿਆ ਰਹਿ ਗਿਆ ਹੁਣ? ਚਮਚਾ ਚੌਲ ਹੋਰ ਤਾਂ ਪਵਾ ਲੈਂਦੇ ਨਾਲ ਬਣੂਗਾ ਕਿਆ
ਮੈਂ ਆ ਮਾਂ ਭਾਈ।
ਹੈਂ। ਤੇ ਸ਼ਾਨਦਾਰ ਦੂਜੀ ਪਲੇਟ ਹੈ। ਤੇ ਜਿਹੜੇ ਵੀ ਵੀਡੀਓ ਦੇਖ ਰਹੇ ਨੇ, ਇੱਕ ਗੱਲ ਜ਼ਰੂਰ ਸਿੱਖ ਲਿਓ ਵੀ ਘਰੇ ਚਮਚਾ ਛੱਡ ਕੇ ਹੱਥਾਂ ਨਾਲ ਚੌਲ ਖਾਣਾ ਸਿੱਖ ਲਿਓ, ਵੀ ਬਾਕੀ ਸਟੇਟਾਂ 'ਚ ਤੁਹਾਨੂੰ ਚਮਚਾ ਨਹੀਂ ਮਿਲੇਗਾ। ਹਾਂ, ਤੇ ਬਰਸਾਤਾਂ ਦੇ ਦਿਨਾਂ ਦੇ ਵਿੱਚ ਫਿਰ ਪਾਣੀ ਦਾ ਫਲੋ ਇਸ ਲੈਵਲ ਤੇ ਹੁੰਦਾ ਤੇ ਜੋ ਇਹਨਾਂ ਦਾ ਫਲੋ ਹੈ ਉਹ ਹੌਲੀ ਕਰਨ ਦੇ ਲਈ, ਰਫਤਾਰ ਹੌਲੀ ਕਰਨ ਦੇ ਲਈ ਇਹ ਸਾਹਮਣੇ ਇਹਨਾਂ ਨੇ ਪਿੱਲਰ ਬਣਾਏ ਹੋਏ ਆ।
ਜਿੰਨੇ ਵੀ ਆਪਾਂ ਹੁਣ ਤੱਕ ਨਦੀਆਂ ਕ੍ਰਾਸ ਕਰ ਰਹੇ, ਖੈਰ ਆਪਾਂ ਨੂੰ ਨਾਮ ਤਾਂ ਇਹਨਾਂ ਦਾ ਨਹੀਂ ਪਤਾ ਕਿਉਂਕਿ ਹਿਸਟਰੀ ਵਿੱਚ ਇਸ ਸਾਈਡ ਨੂੰ ਹੱਥ ਤੰਗ ਹੈ। ਅੱਗੇ ਜੋ ਕੁਝ ਵੀ ਆਏਗਾ ਉਹ ਆਪਾਂ ਦੱਸਦੇ ਰਹਾਂਗੇ। ਇਹ ਜਿੱਥੋਂ ਤੱਕ ਲੱਗਦਾ ਮੈਨੂੰ ਵੀ ਇਹ ਬਰਸਾਤੀ ਹੋਏਗਾ, ਕਿਉਂਕਿ ਇੱਥੇ ਖੜਨ ਤੇ ਆਪਾਂ ਨੂੰ ਕੋਈ ਲੋਕੇਸ਼ਨ ਵਗੈਰਾ ਸ਼ੋਅ ਨਹੀਂ ਹੋਈ। ਤੇ ਜਿੰਨੇ ਵੀ ਨਦੀਆਂ ਮਿਲ ਰਹੀਆਂ, ਦਰਿਆ ਮਿਲ ਰਹੇ, ਉਹ ਸਾਰੇ ਨੱਕੋ ਨੱਕ ਭਰੇ ਮਿਲ ਰਹੇ ਨੇ। ਤੇ ਜਿੱਥੇ ਵੀ ਇਹ ਜਾਣਗੇ ਕੋਈ ਚੰਗੀ ਖਬਰ ਨਹੀਂ ਲੈ ਕੇ ਜਾਣਗੇ। ਮੀਂਹ ਦੁਬਾਰਾ ਸ਼ੁਰੂ ਹੋ ਗਿਆ ਤਾਂ ਸਾਈਕਲ ਆਪਾਂ ਨੇ ਸਾਈਡ ਤੇ ਖੜੇ ਕਰਕੇ ਤੇ ਇੱਧਰ ਚਾਹ ਦਾ ਆਰਡਰ ਕਰਤਿਆ, ਨਾਲ ਕੁਛ ਖਾ ਪੀ ਕੇ ਫਿਰ ਅੱਗੇ ਚੱਲਦੇ ਆ। ਸਾਂਬਾ ਜੰਮੂ ਨੂੰ ਜਾਂਦਾ ਹੋਇਆ ਰਾਹ ਬਹੁਤ ਗੰਦਾ ਹੈ, ਕਿਉਂਕਿ ਇਹ ਫੋਰ ਲਾਈਨ ਬਣ ਰਿਹਾ ਤੇ ਟ੍ਰੈਫਿਕ ਇੰਨੀ ਕੁ ਹੋ ਜਾਂਦੀ, ਉੱਤੋਂ ਰੋਡ ਕੱਚਾ ਏ, ਉੱਤੋਂ ਫਿਰ ਵਜਨ ਆਪਣੇ ਕੋਲ ਸੁੱਖ ਨਾਲ ਪੰਦਰਾਂ ਸੋਲਾਂ ਕਿਲੋ ਹੈ, ਵੱਧ ਹੀ ਹੋਏਗਾ ਇਸ ਤੋਂ। ਤੇ ਫਿਰ ਜਦੋਂ ਸਾਹਮਣੇ ਗੱਡੀ ਰੁਕ ਜਾਂਦੀ, ਛੋਟੇ ਗੇਰਾਂ ਤੇ ਚਲਾਉਣਾ ਪੈਂਦਾ ਸਾਈਕਲ। ਬੰਦਾ ਆਪ ਤਾਂ ਬਚ ਜਾਂਦਾ ਮੀਂਹ ਖਣੀ ਤੋਂ, ਜਦੋਂ ਬਰਾਬਰ ਕੋਈ ਖੱਡਾ ਆਂਦਾ ਤੇ ਖੱਡੇ ਵਿੱਚ ਫਿਰ ਗੱਡੀ ਦਾ ਟਾਇਰ ਵੱਜਦਾ ਵਾ, ਫਿਰ ਉੱਥੋਂ ਫੁਹਾਰੇ ਨਿਕਲਦੇ, ਉਹ ਤੋਂ ਬੰਦਾ ਨਹੀਂ ਬਚ ਸਕਦਾ। ਬਸ ਕੁਛ ਐਦਾਂ ਦਾ ਹਿਸਾਬ ਕਿਤਾਬ ਹੈ, ਇਹ ਤੁਹਾਡੇ ਸਾਹਮਣੇ ਆ। ਪਰ ਹੁਣ ਰੋਡ ਆਪਾਂ ਨੂੰ ਵਧੀਆ ਮਿਲ ਗਈ, ਅੱਗੇ ਬਾਬਾ ਮਿਹਰ ਕਰੇ ਰੋਡ ਆਪਾਂ ਨੂੰ ਐਦਾਂ ਦੀ ਮਿਲੇ। ਅੱਗੇ ਵੀ ਆਹੀ ਕੁਛ ਹੈ, ਪਰ ਰਸਤਾ ਸਾਫ਼ ਹੈ। ਇਹ ਉੱਥੋਂ ਦੀ ਫਲਾਈਓਵਰ ਪਿੱਛੇ ਸਾਰਾ ਪੱਟਿਆ ਹੋਇਆ ਤਾਂ ਰਸਤਾ। ਇਹ ਉੱਪਰ ਤੁਹਾਨੂੰ ਲਾਈਨ, ਇਹ ਸਾਰੀ ਲਾਈਨ ਦੇ ਵਿੱਚ ਟਰੱਕ ਹੀ ਟਰੱਕ ਦੇਖਣ ਨੂੰ ਮਿਲਣਗੇ। ਫੋਰ ਲਾਈਨ ਹੈ, ਬੜਾ ਹਾਈਵੇ ਹੈ ਤੇ ਇਹਨਾਂ ਦੀ ਐਂਟਰੀ ਮੈਨੂੰ ਲੱਗਦਾ ਹਾਲੇ ਬੰਦ ਹੈ, ਬਾਕੀ ਅੱਗੇ ਜਾ ਕੇ ਪਤਾ ਲੱਗੂਗਾ। ਤੇ ਸਾਡੇ ਵਾਲਾ ਰਸਤਾ ਖੁੱਲ੍ਹਾ ਹੈ, ਇਹ ਰਾਤ ਨੂੰ ਛੱਡੂਗੇ ਮੈਨੂੰ ਲੱਗਦਾ ਨਾ, ਸਿਟੀ ਕਰਕੇ ਨਾ, ਸਿਟੀ ਦੇ ਵਿੱਚ ਰੋਡ ਤੰਗ ਹੋਏਗਾ। ਅੱਛਾ, ਇਹ ਚੀਜ਼ ਮੈਂ ਉੱਥੇ ਵੀ ਦੇਖੀ ਦੀ ਯਾਰ, ਬਕਸਰ ਦੇ ਵਿੱਚ, ਜਦੋਂ ਪਟਨਾ ਸਾਹਿਬ ਨੂੰ ਜਾਂਦੇ ਨਾ, ਬਕਸਰ ਆਂਦਾ
ਸਾਰੇ ਪਾਸੇ ਇਧਰ ਹਿਮਾਚਲ ਨਾਰਕੰਡੇ ਵਾਲੇ ਪਾਸੇ ਨੇ ਤੇ ਪਰ ਬਾਹਲੀ ਜ਼ਿਆਦਾ।
ਤੇ ਇੱਧਰ ਦਾ ਰੋਡ ਫਿਰ ਵੀ ਚੌੜਾ ਹੈ, ਬਕਸਰ ਬਹੁਤਾ ਬੁਰਾ ਹਾਲ ਹੈ। ਬਕਸਰ ਬਿਹਾਰ ਵੀ ਉੱਥੇ ਅੱਠ ਅੱਠ ਬਾਰਾਂ ਬਾਰਾਂ ਕਿਲੋਮੀਟਰ ਦੀਆਂ ਲਾਈਨਾਂ ਲੱਗਦੀਆਂ ਯਾਰ। ਤੇ ਇੱਧਰ ਫਿਰ ਵੀ ਲਾਈਨ ਆਪਾਂ ਨੂੰ ਜ਼ਿਆਦਾ ਨਹੀਂ, ਕਿਲੋ ਡੇਢ ਕਿਲੋਮੀਟਰ ਦੀ ਹੋਏਗੀ। ਸਾਂਬਾ ਜੰਮੂ ਨੂੰ ਹਾਈਵੇ ਦਾ ਕੰਮ ਬਹੁਤ ਬੜੇ ਲੈਵਲ ਤੇ ਚੱਲ ਰਿਹਾ ਤੇ ਇੱਧਰ ਬਰਸਾਤੀ ਨਦੀਆਂ ਬਹੁਤ ਹੈ। ਜਿੰਨੀ ਵੀ ਨਦੀਆਂ ਆ ਰਹੀਆਂ ਉਹ ਸਾਰੀਆਂ ਪਾਣੀ ਨਾਲ ਐਨ ਪੂਰੀਆਂ ਭਰ ਕੇ ਆ ਰਹੀਆਂ ਨੱਕੋ ਨੱਕ। ਤੇ ਫਲਾਈਓਵਰ ਬਣ ਰਹੇ, ਜਿੱਥੇ ਫਲਾਈਓਵਰ ਖਤਮ ਹੋ ਜਾਂਦਾ ਸਾਨੂੰ ਸਾਈਡ ਤੇ ਜਾਣਾ ਪੈਂਦਾ, ਉਹ ਰੋਡ ਟੁੱਟਿਆ ਵਾ ਹੁੰਦਾ ਤੇ ਹਾਲਤ ਸਾਈਕਲ ਦੀ ਵੀ ਖਰਾਬ ਹੈ ਤੇ ਆਪਣੀ ਵੀ ਹਾਲਤ ਖਰਾਬ ਹੈ। ਬਾਕੀ ਇੱਥੋਂ ਆਪਣਾ ਜੋ ਟਾਰਗੇਟ ਹੈ ਸਾਂਬਾ, ਇੱਥੋਂ ਰਹਿ ਗਿਆ ਦਸ ਕਿਲੋਮੀਟਰ ਤੇ ਪਲਾਨਿੰਗ ਆ ਵੀ ਕੋਲਪੁਰ ਜਾਂ ਜੰਮੂ ਪਹੁੰਚਿਆ ਜਾਵੇ। ਸਮਾਂ ਹੋ ਰਿਹਾ ਇਸ ਟਾਈਮ ਸਮਾਂ ਹੋ ਰਿਹਾ ਸਾਢੇ ਚਾਰ ਵਜੇ ਦਾ। ਬਾਕੀ ਦੇਖਦੇ ਵੀ ਕਿੱਥੇ ਤੱਕ ਪਹੁੰਚਦੇ ਆ। ਤੇ ਸਾਹਮਣੇ ਸਾਈਨ ਬੋਰਡ ਲੱਗਿਆ ਹੋਇਆ, ਤਰਨ ਤਾਰਨ ਵਾਲੋਂ ਕਾ ਭੰਡਾਰਾ ਚਾਰ ਕਿਲੋਮੀਟਰ, ਤੇ ਚਾਰ ਕਿਲੋਮੀਟਰ ਤੇ ਚਾਹ ਉਡੀਕ ਕਰ ਰਹੀ ਹੈ। ਤੇ ਮਿੱਤਰ ਪਾਣੀ ਦੀ ਬੋਤਲ ਭਰਨ ਗਿਆ। ਫਲਾਈਓਵਰ ਉਤਰ ਜਾਂਦੇ, ਫਲਾਈਓਵਰ ਚੜ੍ਹ ਜਾਂਦੇ, ਆਹੀ ਕੁਛ ਚੱਲ ਰਿਹਾ। ਇੱਧਰ ਪੰਪ ਨਵਾਂ ਖੁੱਲਿਆ ਹੋਇਆ। ਹਾਂਜੀ, ਤੇਲ ਇਹ ਡੋਲੂ ਹੀ ਲੈਂਦਾ ਸੀ, ਅਸੀਂ ਡੋਲੂ ਘਰੇ ਛੱਡਿਆ ਏ। ਕਿਹੜੀ ਜਗ੍ਹਾ ਇਹ? ਇਹ ਕਿਹੜੀ ਹੈ?
ਗਗਵਾਲ,
ਇੱਥੋਂ ਸਾਂਬਾ ਕਿੰਨਾ ਕੁ ਰਹਿ ਗਿਆ?
ਸਾਂਬਾ ਦਸ ਕਿਲੋਮੀਟਰ।
ਦਸ ਕਿਲੋਮੀਟਰ।
ਵੈਸ਼ਨੋ।
ਲੋ ਜੀ, ਆਪਾਂ ਪਹੁੰਚ ਗਏ ਜੀ ਤਰਨ ਤਾਰਨ ਵਾਲੇ ਦੇ ਲੰਗਰ 'ਚ। ਚਾਹ ਪੀ ਕੇ, ਚੌਲ ਖਾ ਕੇ ਫਿਰ ਅੱਗੇ ਚੱਲਦੇ ਆਂ ਜੀ। ਕਿਆ ਬਾਤ ਹੈ। ਆ ਗਏ ਜੀ, ਆ ਗਏ ਜੀ, ਆ ਗਏ, ਆ ਗਏ ਜੀ, ਆ ਗਏ। ਹਾਈਵੇ ਦੇ ਉੱਪਰ ਆਪਾਂ ਨੂੰ ਇੱਕ ਕੁਟੀਆ ਮਿਲੀ ਹੈ। ਅਮਰਨਾਥ ਯਾਤਰੀ ਇੱਥੇ ਰੁਕਦੇ ਨੇ ਤੇ ਇੱਥੇ ਨਾ ਇੱਕ ਇਹ ਮੂਰਤੀ ਬਹੁਤ ਸੋਹਣੀ ਬਣਾਈ ਹੋਈ ਹੈ। ਇਹਦਾ ਸਾਈਜ਼ ਬਹੁਤ ਬੜਾ ਹੈ ਤੇ ਹਰ ਇੱਕ ਚੀਜ਼ ਇਹਦੇ ਵਿੱਚ ਡਿਟੇਲ ਨਾਲ ਦਿਖਾਈ ਹੋਈ ਹੈ। ਕਿਆ ਬਾਤ ਹੈ। ਜੰਮੂ ਰਹਿ ਗਿਆ ਜੀ ਅੜਤਾਲੀ ਕਿਲੋਮੀਟਰ, ਕਟਰਾ ਚੁਰਾਨਵੇਂ ਤੇ ਉਧਮਪੁਰ ਰਹਿ ਗਿਆ ਇੱਕ ਸੌ ਇੱਕ। ਆਪਣੇ ਕੋਲੇ ਦੋ ਆਪਸ਼ਨਾਂ ਤੀਆਂ ਅੱਜ, ਜਾਂ ਤਾਂ ਅੱਜ ਜੰਮੂ ਪਹੁੰਚ ਕੇ ਕੱਲ੍ਹ ਨੂੰ ਉਧਮਪੁਰ ਪਹੁੰਚ ਜਾਂਦੇ, ਜਾਂ ਅੱਜ ਸਾਂਬਾ ਰੁਕ ਕੇ ਕੱਲ੍ਹ ਨੂੰ ਵੀ ਉਧਮਪੁਰ ਪਹੁੰਚ ਹੋ ਸਕਦਾ। ਤਾਂ ਪਲਾਨਿੰਗ ਕਰੀ ਹੈ ਵੀ ਅੱਜ ਸਾਂਬਾ ਰੁਕਿਆ ਜਾਵੇ। ਬਹੁਤ ਵਧੀਆ, ਚੜ੍ਹਦੀ ਕਲਾ ਜੀ। ਤੇ ਅੱਜ ਸਾਂਬਾ ਰੁਕ ਕੇ ਜਾਂ ਤਾਂ ਕੌਲਪੁਰ ਗੁਰਦੁਆਰਾ ਸਾਹਿਬ 'ਚ ਰੁਕੂਗੇ ਜਾਂ ਫਿਰ ਸਾਂਬਾ ਰੁਕੂਗੇ। ਬਾਕੀ ਅਗਰ ਇੱਥੋਂ ਤੱਕ ਤੁਸੀਂ ਵੀਡੀਓ ਨੂੰ ਦੇਖ ਚੁੱਕੇ ਹੋ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਤੇ ਹੁਣ ਤੱਕ ਤਾਂ ਸਭ ਤੋਂ ਵਧੀਆ ਕਿਆ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸ ਦਿਓ, ਤਾਂ ਜੋ ਅੱਗੇ ਨੂੰ ਵੀ ਅਸੀਂ ਉਹ ਚੀਜ਼ਾਂ ਕੈਪਚਰ ਕਰਦੇ ਰਹੀਏ। ਤੇ ਅਗਰ ਚੈਨਲ ਨਾਲ ਨਵੇਂ ਜੁੜੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਹੋ ਤਾਂ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਇੱਥੋਂ ਸਾਂਬਾ ਮੈਨੂੰ ਲੱਗਦਾ ਛੇ ਸੱਤ ਕਿਲੋਮੀਟਰ ਰਹਿ ਗਿਆ ਹੋਵੇਗਾ। ਚੜ੍ਹਾਈ ਉਤਰ ਜਾਂਦੇ, ਚੜ੍ਹਾਈ ਚੜ੍ਹ ਜਾਂਦੇ, ਆਹੀ ਕੁਛ ਚੱਲ ਰਿਹਾ। ਅਸਲ ਜੋ ਸਫ਼ਰ ਹੈ ਉਹ ਇੱਕ ਵਜੇ ਤੋਂ ਸ਼ੁਰੂ ਹੋਇਆ ਤਾਂ ਉਸ ਤੋਂ ਪਹਿਲੇ ਤਾਂ ਮੀਂਹ ਨੇ ਉਲਝਾ ਕੇ ਰੱਖੇ। ਤੇ ਸਾਂਬਾ ਬੋਰਡ ਤੇ ਲਿਖਿਆ ਹੋਇਆ ਵੀ ਛੇ ਕਿਲੋਮੀਟਰ ਹੈ ਜੀ। ਇਸ ਟਾਈਮ ਆਪਾਂ ਪਹੁੰਚ ਗਏ ਸੀਗੇ ਜੀ ਸਾਂਬਾ ਸ਼ਹਿਰ ਦੇ ਵਿੱਚ ਤੇ ਸਮਾਂ ਹੋ ਗਿਆ ਜੀ ਪੂਰੇ ਛੇ ਵਜੇ ਦਾ।
ਸ਼ਹਿਰ ਸਾਂਬਾ ਦੇ ਅੰਦਰ ਭੀੜ ਬਹੁਤ ਹੈ ਤੇ ਗੁਰਦੁਆਰਾ ਸਾਹਿਬ ਜਾਣ ਦਾ ਕੋਈ ਫਾਇਦਾ ਨਹੀਂ ਹੈ, ਕਿਉਂਕਿ ਸਿੰਘ ਸਭਾ ਦੇ ਸਥਾਨ ਹੈ ਤੇ ਉਹ ਬਾਜ਼ਾਰ ਦੇ ਵਿੱਚ ਜਾ ਕੇ ਆਪਾਂ ਨੂੰ ਟਾਈਮ ਬਹੁਤ ਲੱਗ ਜਾਣਾ। ਤਾਂ ਇੱਥੋਂ ਇੱਕ ਅਠਾਰਾਂ ਕਿਲੋਮੀਟਰ ਦੇ ਅੱਗੇ ਗੁਰਦੁਆਰਾ ਸਾਹਿਬ ਹੈ, ਆਪਾਂ ਉੱਥੇ ਪਹੁੰਚਦੇ, ਉਹ ਜੰਮੂ ਵਾਲੇ ਰੋਡ ਤੇ ਹੀ ਹੈ, ਉੱਥੇ ਸਟੇ ਕਰ ਲਾਂਗੇ ਅੱਜ ਦੀ। ਇੱਕ ਨਦੀ ਆਪਾਂ ਹੋਰ ਕ੍ਰਾਸ ਕਰ ਰਹੇ ਹਾਂ ਤੇ ਸਾਹਮਣੇ ਆਪਾਂ ਨੂੰ ਜੰਗਲ ਦਿਖ ਰਿਹਾ। ਸਮਾਂ ਹੋ ਗਿਆ ਸਾਢੇ ਛੇ ਵਜੇ ਦਾ। ਹੁਣ ਇਹ ਨਹੀਂ ਪਤਾ ਵੀ ਜੰਗਲ ਵਿੱਚ ਦੇ ਹੋ ਕੇ ਜਾਣਾ ਪਏਗਾ ਜਾਂ ਕੋਈ ਸਾਈਡ ਤੇ ਰਸਤਾ ਹੈ। ਵੈਸੇ ਗੱਡੀਆਂ ਸਾਈਡ ਨੂੰ ਲੰਘਦੀਆਂ ਦਿਖ ਰਹੀਆਂ, ਬਾਕੀ ਜਾ ਕੇ ਦੇਖ ਲਾਂਗੇ। ਆਪਾਂ ਪਹਾੜ ਦੇ ਨਾਲ ਨਾਲ ਸਫ਼ਰ ਕਰੂੰਗੇ। ਤੇ ਇੱਧਰ ਕਾਲਜ ਆ ਗਿਆ। ਇਹ ਕਾਲਜ ਕਿਹੜਾ ਹੈ ਜੀ?
ਇਹ ਕਾਲਜ ਹੈਗਾ ਜੀ Government degree college Samba.
Degree college, ਸਰਕਾਰੀ ਡਿਗਰੀ ਕਾਲਜ ਆ ਸਾਂਬੇ ਦਾ। ਤੇ ਆਪਾਂ ਪਹਾੜੀ ਦੇ ਨਾਲ ਨਾਲ ਸਫ਼ਰ ਕਰ ਰਹੇ ਹਾਂ। ਇੱਥੋਂ ਆਪਣਾ ਟਾਰਗੇਟ ਰਹਿ ਗਿਆ ਤਕਰੀਬਨ ਦਸ ਕੁ ਕਿਲੋਮੀਟਰ। ਕਿਆ ਖਾਊਂਗਾ ਹੁਣ?
ਹੈ ਕੀ ਇਹਨਾਂ ਕੋਈ
ਚਾਹ ਪੀ ਲੈਂਦੇ ਯਾਰ। ਇੱਥੋਂ ਸਫ਼ਰ ਕਿੰਨਾ ਕੁ ਰਹਿ ਗਿਆ
ਬੱਸ ਲੈ ਲਿਆ।
ਯਾਰ? ਇਹ ਕੀ ਆਈਟਮਾਂ ਪਈਆਂ? ਚਾਹ ਮਿਲ ਜੇਗੀ ਯਾਰ? ਚਾਹ ਮਿਲ ਜੇਗੀ? ਬਣਾਈ ਯਾਰ। ਸਮਾਂ ਹੋ ਗਿਆ ਅੱਠ ਵਜੇ ਦਾ ਤੇ ਆਪਾਂ ਪਹੁੰਚ ਗਏ ਜੀ ਗੁਰਦੁਆਰਾ ਸਿੰਘ ਸਭਾ ਕੋਲਪੁਰ। ਇੱਥੇ ਕਮਰਾ ਮਿਲਿਆ ਹੋਇਆ ਤੇ ਜਾ ਕੇ ਆਪਾਂ ਸਟੇ ਕਰੀਏ। ਤੇ ਆਪਾਂ ਰੂਮ 'ਚ ਪਹੁੰਚ ਗਏ ਸੀਗੇ ਜੀ। ਤੇ ਅੱਜ ਦੀ ਵੀਡੀਓ ਦੀ ਇੱਥੇ ਹੀ ਕਰਦੀ ਹੈ ਸਮਾਪਤੀ। ਸਵੇਰੇ ਆਪਾਂ ਨੂੰ ਬਾਬਾ ਜੀ ਮਿਲੇ ਸੀਗੇ ਗੁਰਦੁਆਰਾ ਬਾਠ ਸਾਹਿਬ ਦੇ ਵਿੱਚ, ਬਾਬਾ ਸਰਤਾਜ ਸਿੰਘ ਜੀ, ਤੇ ਉਹਨਾਂ ਦੇ ਇੱਥੇ ਜਾਣਕਾਰ ਸੀਗੇ ਸੈਕਟਰੀ ਬਾਬਾ ਜਸਵੀਰ ਸਿੰਘ ਜੀ, ਜਿਨ੍ਹਾਂ ਦੀ ਬਦੌਲਤ ਅੱਜ ਆਪਾਂ ਨੂੰ ਇਹ ਕਮਰਾ ਮਿਲਿਆ ਹੈ। ਤੇ ਦਿਲੋਂ ਧੰਨਵਾਦ। ਜਦੋਂ ਇੱਦਾਂ ਦੇ ਵੀਰ ਆਪਾਂ ਨੂੰ ਯਾਤਰਾ ਦੇ ਵਿੱਚ ਮਿਲਦੇ ਰਹਿੰਦੇ ਨੇ ਤਾਂ ਯਾਤਰਾ ਆਪਣੀ ਹੋਰ ਆਸਾਨ ਹੋ ਜਾਂਦੀ। ਅੱਜ ਦੀ ਜੋ ਯਾਤਰਾ ਹੈ, ਅੱਜ ਤੋਂ ਦਿਨ ਖੱਜਲ ਖੁਆਲ ਹੀ ਰਿਹਾ ਜ਼ਿਆਦਾ।
ਪਰ ਫਿਰ ਵੀ ਕੁਛ ਨਹੀਂ ਲੈ ਗਏ ਆਪਾਂ ਵਾਪਸ ਖੱਜਲ।
ਹੂੰ ਅੱਜ ਜ਼ਿਆਦਾ ਨਹੀਂ, ਸਫ਼ਰ ਸੱਤਰ ਕਿਲੋਮੀਟਰ ਨਿਕਲਿਆ ਹੋਏਗਾ। ਰੋਡ ਟੁੱਟਿਆ ਹੋਇਆ ਤਾਂ ਤੇ ਮੀਂਹ ਨੇ ਤੰਗ ਕੀਤਾ। ਅਸਲ ਸਫ਼ਰ ਆਪਣਾ ਇੱਕ ਵਜੇ ਤੋਂ ਬਾਅਦ ਸਟਾਰਟ ਹੋਇਆ ਤਾਂ।
ਤੇ ਫਿਰ ਵੀ ਆਪਾਂ ਛੇਆਂ ਕੁ ਘੰਟਿਆਂ ਦੇ ਵਿੱਚ ਮੇਰੇ ਹਿਸਾਬ ਨਾਲ ਸੱਤਰ ਅੱਸੀ ਗੁਰਦੁਆਰਿਆਂ 'ਤੇ ਘੁੰਮ।
ਹਾਂ, ਕੱਢ ਆਏ। ਹਾਂ, ਤੇ ਤੁਹਾਡਾ ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ ਜੀ। ਲਾਈਕ ਕਰ ਦਿਓ, ਕਮੈਂਟ ਕਰ ਦਿਓ, ਯਾਰਾਂ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰ ਦਿਓ ਜੀ। ਤੁਸੀਂ ਬਹੁਤ ਸੋਹਣੇ ਸੋਹਣੇ ਕਮੈਂਟ ਕਰ ਰਹੇ ਹੋ ਤੇ ਉਹਨਾਂ ਨੂੰ ਦੇਖ ਕੇ ਥੋੜ੍ਹਾ ਅਸੀਂ ਹੋਰ ਮੋਟੀਵੇਟ ਹੋ ਜਾਂਦੇ ਆ। ਤੇ ਇੱਕ YouTube ਦੇ ਉੱਤੇ ਹਾਈਪ ਦੀ ਨਵੀਂ ਆਪਸ਼ਨ ਆਈ ਹੈ, ਅਗਰ ਤੁਸੀਂ ਹਾਈਪ ਦੇ ਦੋਗੇ ਤਾਂ ਉਸ ਦੇ ਨਾਲ ਜੋ ਸਾਡੇ ਵਰਗੇ ਛੋਟੇ ਕ੍ਰੀਏਟਰ ਹੈ ਉਹਨਾਂ ਦੀ ਵੀਡੀਓ ਵੀ ਤੁਹਾਡੇ ਵਰਗੇ ਵੀਰ ਭਰਾਵਾਂ ਤੱਕ ਪਹੁੰਚਦੀ ਰਹੇਗੀ ਜੀ। ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕੱਲ੍ਹ ਨਵੇਂ ਰਾਵਾਂ ਉੱਤੇ।